ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 35ਵੀਂ ਚੱਲੀ। ਗੁਰੂ ਜੀ ਦਮਦਮੇ ਸਾਹਿਬ ਦਰਬਾਰ ਲਗਾ ਬੈਠੇ ਤਾਂ ਸਿੱਖਾਂ ਪੁੱਛਿਆ, ਗੁਰੂ ਜੀ, ਗ੍ਰੰਥ ਸਾਹਿਬ ਦਾ ਨਿਸ਼ਚਾ ਤੇ ਭਰੋਸਾ ਜਨ ਕੋ ਹੈ, ਤਿਨਾਂ ਦੇ ਲੱਖਣ ਕਿਆ ਹੈ? ਬਚਨ ਹੋਇਆ, ਸਿੱਖੋ, ਜਿਹੜੇ ਸਿਵੇ ਦੇ ਸੰਸਕਾਰ ਦੇ ਉੱਪਰ ਉਸ ਦਿਨ ਕੜਾਹ ਪ੍ਰਸ਼ਾਦ ਕਰਨਗੇ, ਸਿੱਖ ਦੇ ਨਮਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਗੇ, ਆਪਣੇ ਇਸ਼ਟ ਦੇਵ ਕੋ, ਸਿੱਖ ਸਾਧ ਕੋ ਪ੍ਰਸ਼ਾਦ ਛਕਾਵਣਗੇ। ਜੀਵਤੇ ਕੋ ਜੀਵਤਾ ਮਿਲੈ ਮੋਏ ਕਉਆ ਮੂਆ। ਪ੍ਰਾਣੀਆਂ ਦੇ ਨਾਮ ਦਾ ਪੁੰਨ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਰੱਖ ਕਰ ਧਰਮਸ਼ਾਲਾ ਦਿਓ। ਧਰਮਸ਼ਾਲਾ ਗੁਰੂ ਹੈ ਜਾਂ ਲਾਂਗਰੀਆਂ ਦਾ ਹੱਕ ਹੈ, ਜੋ ਜਿਉਂਦਿਆਂ ਦੀ ਟਹਿਲ ਕਰਦੇ ਹਨ। ਜੋ ਜਿਉਂਦੇ ਪਾਸ ਕਦੀ ਨਹੀਂ ਆਏ, ਉਹ ਮੋਇਆਂ ਕਦੇ ਆ ਕੇ ਪੁੰਨ ਲੈਣਗੇ। ਜੋ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਲਾਵਾਂ ਨਾਲ ਵਿਆਹ ਕਰਨਗੇ, ਆਨੰਦ ਪੜ੍ਹਨਗੇ, ਸੋ ਸਿੱਖ ਮੁਕਤੀ ਕੋ ਪ੍ਰਾਪਤ ਹੋਣਗੇ। ਰਾਗ ਧਨਾਸਰੀ ਤਿਨੀ ਸੰਡਿਆ ਕਰੇ ਦੇਹ ਕੀਨੀ ਜਲ ਕੂਕਰ ਭਸਮੇਹੀ। ਹੋਏ ਆਮਰੋ ਗ੍ਰਹਿ ਮਹਿ ਬੈਠਾ ਕਰਨ ਕਾਰਨ ਵਿਸਰੋਹੀ। ਭਾਵੇਂ ਜਲ ਪ੍ਰਵਾਹ ਹੋਵੇ ਕੂਕਰ ਖਾੜ ਘਰ ਜਾਏ ਪ੍ਰਾਣੀ ਕੀ ਪ੍ਰਿਥਮੀ ਸੇ ਰਲ ਜਾਏਗੀ। ਮਰਨ ਮੁਕਤ ਬਾਲ ਰਚਨਾ ਹੈ। ਸਿੱਖਾਂ ਅਰਜ਼ ਕਰੀ, ਗੁਰੂ ਜੀ, ਜਿਹੜੇ ਇਹ ਮਰਿਆਦਾ ਨਹੀਂ ਕਰਦੇ, ਉਹਨਾਂ ਦਾ ਕੀ ਹਾਲ ਹੋਵੇਗਾ? ਗੁਰੂ ਜੀ ਬਚਨ ਕੀਤਾ, ਸਿੱਖੋ, ਸੰਤੋ, ਭਗਤੋ, ਉਹ ਪਖੰਡੀ ਤੇ ਲੋਭੀ ਹਨ। ਲੋਕਾਂ ਕੋ ਦਿਖਾ ਕੇ ਪੋਥੀਆਂ ਗ੍ਰੰਥ ਪੜ੍ਹਦੇ ਹਨ, ਗਿਆਨ ਲੋਕਾਚਰੀ ਕਰਦੇ ਹੈ, ਆਪਣੀ ਉਜੀਵਿਕਾ ਕਾ ਸਾਧਨ ਕਰਦੇ ਹੈ। ਗੁਰੂ ਗ੍ਰੰਥ ਜੀ ਕਾ ਅੰਦਰ ਮਨ ਵਿਖੇ ਉਨਕੋ ਕੋਈ ਭਰੋਸਾ ਨਹੀਂ ਹੈ, ਸੋ ਉਨਕਾ ਦਰਸ਼ਨ ਕਰਨਾ ਪਾਪ ਹੈ। ਭਾਈ ਸਿੱਖੋ, ਜਿਨ੍ਹਾਂ ਕੋ ਗ੍ਰੰਥ ਸਾਹਿਬ ਜੀ ਕਾ ਨਿਸ਼ਚਾ ਤੇ ਭਰੋਸਾ ਹੈ ਔਰ ਸਭ ਰੀਤੀਆਂ ਛੱਡ ਕੇ ਗੁਰੂ ਗ੍ਰੰਥ ਸਾਹਿਬ ਜੀ ਕਾ ਆਸਰਾ ਰੱਖਣਗੇ, ਲੋਕਾਂ ਦੀ ਨਿੰਦਿਆ ਸਹਾਰਨਗੇ, ਉਹਨਾਂ ਦੀ ਗੁਰੂ ਸਹਾਇਤਾ ਕਰੇਗਾ, ਸਿੱਖੀ ਪ੍ਰਾਪਤ ਹੋਵੇਗੀ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਕੜਾਹ ਪ੍ਰਸ਼ਾਦ ਆਇਆ, ਗੁਰੂ ਸੱਚੇ ਪਾਤਸ਼ਾਹ ਜੀ ਅੱਗੋਂ ਉੱਠ ਖੜ੍ਹੇ ਹੋਏ, ਹੱਥ ਜੋੜ ਕੇ ਫਿਰ ਕੜਾਹ ਪ੍ਰਸ਼ਾਦ ਜੀ ਦੀ ਅਰਦਾਸ ਕਰਾਈ ਹੋ ਜਾਂ ਫਿਰ ਕੜਾਹ ਪ੍ਰਸ਼ਾਦ ਵਰਤਾਇਆ ਤੇ ਸੰਗਤ ਦੇ ਹੱਥਾਂ ਉੱਤੇ ਰੱਖਿਆ ਔਰ ਛਕਣ ਲੱਗੇ ਤਾਂ ਕਈਆਂ ਦੇ ਹੱਥ ਤੇ ਮੂੰਹ ਕਾਲੇ ਹੋ ਗਏ। ਸਭ ਸੰਗਤ ਜੀ ਪਾਸੋਂ ਹੱਥ ਜੋੜ ਕੇ ਕਿਹਾ, ਜੀ ਇਹ ਕੀ ਭਾਣਾ ਵਰਤਾਇਆ ਹੈ? ਬਚਨ ਹੁਆ, ਸਿੱਖੋ, ਜਿਹੜੇ ਕੜਾਹ ਪ੍ਰਸ਼ਾਦ ਤੋਂ ਅੱਗੇ ਨਹੀਂ ਉੱਠਦੇ, ਕੜਾਹ ਪ੍ਰਸ਼ਾਦ ਦੀ ਅਰਦਾਸ ਵੇਲੇ ਨਹੀਂ ਉੱਠਦੇ, ਉਹਨਾਂ ਦੇ ਹੱਥ ਤੇ ਮੂੰਹ ਅਕਾਲ ਪੁਰਖ ਦੀ ਦਰਗਾਹ ਜਾ ਕੇ ਇਸੇ ਤਰ੍ਹਾਂ ਕਾਲੇ ਹੋਣਗੇ।
ਤੁਸੀਂ ਸੰਗਤ ਕੇ ਭਾਂਡੇ ਮਾਂਜੋ, ਤੁਹਾਡੀ ਕਾਲਖ ਲਹਿ ਜਾਏਗੀ। ਗੁਰੂ ਜੀ ਕੇ ਬਚਨਾਂ ਨੂੰ ਜੋ ਮੰਨੇਗਾ, ਸੋ ਸੁਖ ਪਾਵੇਗਾ। ਚੌਪਈ। ਤਿਹਾਵਲ ਤਾਈ ਅਦਬ ਬਤਾਇਆ, ਰਸਨਾ ਤੇ ਸਤਿਗੁਰ ਅਲਾਇਆ। ਧੁਰ ਦਰਗਾਹੋਂ ਲਿਖਿਆ ਆਇਆ, ਗੁਰੂ ਖਾਲਸਾ ਪੰਥ ਸਜਾਇਆ। ਆਗੇ ਸਾਖੀ 36ਵੀਂ ਚੱਲੀ। ਗੁਰੂ ਸੱਚੇ ਪਾਤਸ਼ਾਹ ਦੀਵਾਨ ਲਗਾਏ ਬੈਠੇ ਥੇ, ਜੋ ਬਾਬੇ ਰਾਮ ਰਾਏ ਜੀ ਆਏ ਕਰ ਕਹਾ, ਮੇਰੀ ਦੇਹ ਮਸੰਦਾਂ ਸਾੜ ਦਿੱਤੀ ਹੈ। ਅੱਗੇ ਮੇਰੀ ਆਰਜ਼ਾ ਬਹੁਤ ਸੀ, ਹੁਣ ਮਸੰਦਾਂ ਪਰ ਮੇਰਾ ਬਦਲਾ ਤੁਸੀਂ ਲੈਣਾ ਤੇ ਮੇਰਿਆਂ ਸਿੱਖਾਂ ਨੂੰ ਖੰਡੇ ਦਾ ਅੰਮ੍ਰਿਤ ਛਕਾ ਕੇ ਪਿਛਲੀ ਤਨਖਾਹ ਬਖਸ਼ਣੀ ਔਰ ਉਹਨਾਂ ਦਾ ਉਧਾਰ ਕਰਨਾ। ਜੋ ਮੇਰਾ ਸਿੱਖ ਤੁਹਾਡੇ ਪਾਸੋਂ ਖੰਡੇ ਦਾ ਅੰਮ੍ਰਿਤ ਛਕੇਗਾ, ਉਹ ਬੜਾ ਆਨੰਦ ਪਾਵੇਗਾ, ਉਸਕੇ ਸਰਬ ਪਾਪ ਦੂਰ ਹੋਵੇਂਗੇ। ਕਲਯੁਗ ਵਿਖੇ ਹੋਰ ਸਾਧਨ ਮੁਕਤ ਦੇ ਨਹੀਂ ਹੋ ਸਕਦੀ। ਮੇਰੀ ਭਾਵਨਾ ਆਪ ਖੰਡੇ ਦੇ ਅੰਮ੍ਰਿਤ ਛਕਣ ਦੀ ਸੀ। ਮੇਰੇ ਸਿੱਖ ਖੰਡੇ ਦਾ ਅੰਮ੍ਰਿਤ ਛਕਣਗੇ, ਸੰਸਾ ਨਹੀਂ ਰੱਖਣਗੇ। ਤੇਰੀ ਮੇਰੀ ਇੱਕ ਜੋਤ ਹੈ, ਪਰ ਪਾਤਸ਼ਾਹ ਤੂੰ ਦੀਨ ਦੁਨੀ ਦਾ ਹੈ, ਮੈਂ ਤੇਰੀ ਬਰਾਬਰੀ ਨਹੀਂ ਕਰ ਸਕਦਾ। ਮੈਂ ਤੇਰੇ ਅੱਗੇ ਵਜ਼ੀਰ ਦੇ ਮਾਫਕ ਹੂੰ। ਜੋ ਕੋਈ ਮੇਰਾ ਸਿੱਖ ਤੁਹਾਡੇ ਮੇਰੇ ਵਿੱਚ ਭੇਦ ਸਮਝੇਗਾ, ਉਹ ਮੇਰਾ ਸਿੱਖ ਨਹੀਂ ਹੋਵੇਗਾ। ਤੁਰਕ ਬੇਮੁਖ ਹੈ, ਸਿੱਖ ਨਹੀਂ। ਤੁਸਾਂ ਮੇਰੇ ਫੁੱਲ ਗੁਰਦੁਆਰੇ ਹਰੀਸਰ ਭੇਜਣੇ, ਆਪ ਜਪਜੀ ਪਾਠ ਕਾ ਪਾਠ ਕਰਨਾ। ਫਿਰ ਜਦ ਮੈਂ ਦਿੱਲੀ ਨੂੰ ਤੁਰਿਆ ਸਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਭੇਟਾ ਦੇ ਕਰ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਕਰਾ ਕੇ ਤੁਰ ਸਾਂ, ਸਾਡੀ ਤੁਰਕ ਪਾਸੋਂ ਰਹਿ ਆਵਿਓ ਜੀ। ਫਿਰ ਹੁਕਮ ਮੰਨ ਕੇ ਦਿੱਲੀ ਪਹੁੰਚ ਕਰ ਬੜੀ ਖੁਸ਼ੀ ਨਾਲ ਬਾਦਸ਼ਾਹ ਦੇ ਦਰਬਾਰ ਵਿਖੇ ਜਾ ਕਰ ਬੈਠ ਗਏ। ਸ੍ਰੀ ਗੁਰੂ ਮਹਾਰਾਜ ਨੂੰ ਯਾਦ ਕੀਆ। ਬਾਦਸ਼ਾਹ ਨੇ ਮੁਲਾਣਿਆਂ ਔਰ ਵਜ਼ੀਰਾਂ ਦੇ ਕਹੇ ਕਰਾਮਾਤ ਦੇਖਣ ਦਾ ਸ਼ੌਕ ਕੀਆ। ਬਾਬਾ ਰਾਮ ਰਾਏ ਜੀ ਲੱਗੇ ਕਰਾਮਾਤ ਦਿਖਲਾਉਣ। ਸ਼ਬਦ। ਨਾਨਕ ਮਨਮੁਖੀ ਅੰਧ ਪਿਆਰੋ, ਬਾਝੋ ਗੁਰੂ ਡੁੱਬਾ ਸੰਸਾਰੋ। ਜਦ ਇਹ ਵਾਕ ਗੁਰਾਂ ਆਖਿਆ, ਇਹ ਸਿੱਖ ਪੜ੍ਹਨਗੇ ਤਾਂ ਸ੍ਰੀ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਪੁਨਹ ਸ੍ਰੀ ਅਕਾਲ ਪੁਰਖ ਵਿਸ਼ਨ ਮਹਾਵਿਸ਼ਨ ਪਰਮੇਸ਼ਰ ਦੀ ਪੂਰਨ ਜੋਤ ਨੂੰ ਪ੍ਰਾਪਤ ਹੋਣਗੇ ਔਰ ਫਿਰ ਕਿਸੇ ਮਜ਼ਹਬ ਦਾ ਰਸਤਾ ਔਰ ਕਠਨ ਗ੍ਰਹਿ ਦਾ ਭੈ ਨਾ ਹੋਵੇਗਾ। ਸਭ ਵੇਦ ਸ਼ਾਸਤਰ ਉਸਕੋ ਤੁੱਛ ਭਾਸਣਗੇ। ਜੋ ਪਹਿਲੇ ਮੰਤਰ ਨੂੰ ਜੋ ਗ੍ਰੰਥ ਸਾਹਿਬ ਦੇ ਔਰ ਜਪਜੀ ਦੇ ਆਦਿ ਵਿਖੇ ਹੈ, ਨਿਤਾ ਪ੍ਰਤੀ ਪੜ੍ਹਨਗੇ ਔਰ ਸਿੱਖੀ ਕਮਾਵਣਗੇ। ਉਹਨਾਂ ਦੀ ਬੁੱਧ ਦਾ ਪ੍ਰਕਾਸ਼ ਵਧੇਗਾ ਜੋ ਗੁਰੂ ਪਰ ਭਰੋਸਾ ਰੱਖੇਗਾ।
ਆਪ ਸਮਝੋ, ਮਿੱਟੀ ਬੇਈਮਾਨ ਦੀ, ਮਿੱਟੀ ਮੁਸਲਮਾਨ ਦੀ। ਇਤਨਾ ਲਫ਼ਜ਼ ਕਹਿਣੇ ਦਾ ਨਤੀਜਾ ਨਿਕਲਿਆ ਸੀ, ਭਰੋਸਾ ਜੋ ਰੱਖਣਗੇ ਉਹਨਾਂ ਦੇ ਅੰਗ ਸੰਗ ਅਕਾਲ ਪੁਰਖ ਹੈ। ਬੋਲੋ ਭਾਈ ਜੀ ਸ਼੍ਰੀ ਵਾਹਿਗੁਰੂ। ਆਗੇ ਸਾਖੀ 37ਵੀਂ ਚੱਲੀ। ਗੁਰੂ ਜੀ ਪੰਥ ਕੇ ਵਾਲੀ ਕਲਗੀਧਰ ਦਿੱਲੀ ਆਏ। ਬਹਾਦਰ ਸ਼ਾਹ ਪਾਤਸ਼ਾਹ ਆਣ ਚਰਨੀ ਲੱਗਾ। ਇੱਕ ਹਿੰਦੂ ਮੁਸਾਹਿਬ ਹੈ ਸੀ, ਅਰਜ਼ ਕੀਤੀ, ਜੀ ਸ਼ਰਾਧ ਹੈ, ਆਪ ਵੀ ਅੰਨ ਛਕੋ। ਸਾਹਿਬਾਂ ਅਰਜ਼ ਕੀਤੀ, ਜੀ ਸਰਾਧ ਅਸੀਂ ਤੇ ਕਦੀ ਕੀਤੇ ਵੀ ਨਹੀਂ ਤੇ ਨਾ ਸਰਾਧਾਂ ਨੂੰ ਕਿਸੇ ਦੇ ਗ੍ਰਹਿ ਅੰਨ ਛਕਿਆ ਹੈ। ਤਾਂ ਫਿਰ ਉਸਨੇ ਕਹਾ, ਆਪ ਸਰਾਧ ਕਰੋ, ਬ੍ਰਾਹਮਣਾਂ ਕੋ ਬੁਲਾ ਕੇ ਅੰਨ ਛਕਾਓ, ਕੜਾਹ ਪੂਰੀ, ਮਿਠਾਈ, ਅਨੇਕ ਤਰ੍ਹਾਂ ਕੇ ਭੋਜਨ ਤਿਆਰ ਕਰੋ। ਦਿੱਲੀ ਸ਼ਹਿਰ ਦੇ ਬ੍ਰਾਹਮਣ ਜੋ ਥੇ ਸੋ ਉਹਨਾਂ ਕੋ ਭੋਜਨ ਛਕਾ ਕੇ ਸਿੱਖਾਂ ਪੁੱਛਿਆ, ਜੀ ਇਹ ਬ੍ਰਾਹਮਣ ਤੋਂ ਹੁੱਕ ਪੀਂਦੇ ਹੈ। ਅਹੁਤੀਆਂ ਪਾ ਕੇ ਸੂਰਜ ਕੋ ਚੁਲੀਆਂ ਸੇ ਪਾਣੀ ਦੇਵਣ ਲੱਗੇ ਤੇ ਫਿਰ ਸਿਰ ਨੰਗੇ ਖਾੜ ਪਾ ਕੇ ਸੂਰਜ ਕੋ ਚੋਲੀਆਂ ਸੇ ਪਾਣੀ ਦੇਣੇ। ਉਸ ਦਿਨ ਪਿੱਤਰ ਭੁੱਖੇ ਹੀ ਤੁਰ ਗਏ। ਦੂਜੇ ਦਿਨ ਗੁਰੂ ਜੀ ਸਿੰਘਾਂ ਸੰਤਾਂ ਕੋ ਪ੍ਰਸ਼ਾਦ ਛਕਾਇਆ, ਅਰਦਾਸ ਹੋਈ, ਭੋਗ ਗੁਰੂ ਗ੍ਰੰਥ ਸਾਹਿਬ ਜੀ ਕੋ ਲਾਇਆ। ਪਿੱਤਰ ਬੜੇ ਪ੍ਰਸੰਨ ਹੋਏ, ਗੁਰੂ ਜੀ ਦੇ ਅੱਗੇ ਆਏ, ਹੱਥ ਜੋੜ ਕਰ ਖੜੋਤੇ, ਅਰਜ਼ ਕਰੀ, ਜੀ ਕੱਲ੍ਹ ਸਾਨੂੰ ਅਹੂਤੀਆਂ ਦੇ ਕਰ ਅੰਧਿਆ ਕਰ ਦਿੱਤਾ ਸੀ, ਨਾਲੇ ਕੱਲ੍ਹ ਅਸੀਂ ਭੁੱਖੇ ਹੀ ਗਏ ਸਾਂ। ਅਬ ਆਪ ਸਿੱਖਾਂ ਸੰਤਾਂ ਕੋ ਇਹ ਬਚਨ ਆਖੋ, ਹੁੱਕੇ ਪੀਣ ਵਾਲੇ ਦੇ ਹੱਥੋਂ ਅਹੂਤੀ ਨਾ ਪਵਾਓ, ਸਿਰ ਨੰਗੇ ਰੋਟੀ ਨਹੀਂ ਖਵਾਣੀ, ਨੜੀ ਮਾਰ ਨੂੰ ਵੀ ਰੋਟੀ ਨਹੀਂ ਖਵਾਣੀ। ਨੜੀ ਮਾਰ ਤੇ ਮੁਸਲਮਾਨ ਇਹ ਦੋਨੋਂ ਇੱਕ ਜੈਸੇ ਹੈ, ਇਹਨਾਂ ਨੂੰ ਅੰਨ ਖਵਾਉਣਾ ਤੇ ਦਾਨ ਦੇਣਾ ਭਲਾ ਨਹੀਂ, ਨਾ ਕੁਝ ਬੀਜਣ ਨਾ ਕੁਝ ਖਾਣ। ਪੁੱਤਰਾਂ ਹੁੰਦਿਆਂ ਪਿੱਤਰ ਭੁੱਖੇ ਜਾਣ। ਗੁਰਾਂ ਬਚਨ ਕੀਤਾ, ਸਿੱਖੋ ਸਿੰਘੋ ਸੰਤੋ ਭਗਤੋ ਨਿਹੰਗਾ ਸਿੰਘਾਂ ਕੋ ਪ੍ਰਸ਼ਾਦ ਛਕਾਇਆ ਕਰੋ, ਪਿੱਤਰ ਤਦ ਖੁਸ਼ ਹੋਣਗੇ। ਉਸ ਦਿਨ ਤੋਂ ਜਿੱਥੇ ਜਾਣ ਮਹਾਰਾਜ ਜੀ ਧਰਮਸ਼ਾਲਾ ਬਣਵਾਓ, ਅੰਨ ਪਾਣੀ ਦੀ ਸੇਵਾ ਕਰੋ, ਆਏ ਮੁਸਾਫਰ ਨੂੰ ਅੰਨ ਪਾਣੀ ਦਵੋ, ਅਭਿਆਗਤ ਦੀ ਸੇਵਾ ਕਰੋ, ਆਪਣੇ ਧਰਮ ਦੀ ਰੱਖਿਆ ਕਰੋ। ਸ਼ਬਦ ਗੁਰੂ ਬਿਨਾ ਗਤ ਨਹੀਂ, ਸ਼ਾਹੇ ਬਿਨਾ ਪਤ ਨਹੀਂ। ਗੁਰੂ ਕੀ ਬਾਣੀ ਪੜੋ, ਗੁਰੂ ਤੇ ਭਰੋਸਾ ਰੱਖੋ, ਗੁਰੂ ਦੀ ਰਹਿਤ ਮਰਿਆਦਾ ਪਰ ਚੱਲੋ। ਇੱਕ ਤੁਕ ਸਿੱਖੋਗੇ ਤਾਂ ਬਾਣੀ ਕੰਠ ਹੋ ਜਾਵੇਗੀ।
ਭਾਈ ਨੂੰ ਚਾਹੀਏ ਜਿੱਥੇ ਸਿੰਘ ਔਰ ਸਿੱਖਣੀ ਕਹੇ, ਉੱਥੇ ਹੀ ਜਾ ਕੇ ਬਾਣੀ ਸਿਖਲਾਵੇ। ਜਿਸ ਤਰ੍ਹਾਂ ਸਭ ਮਾਣ ਤਾਣ ਛੋੜ ਕੇ ਭਿੱਛਿਆਂ ਨੂੰ ਜਾਂਦੇ ਹੋ, ਉਸੇ ਤਰ੍ਹਾਂ ਬਾਣੀ ਸਿਖਲਾਵਣ ਜਾਓ, ਤੁਹਾਡੀ ਸੇਵਾ ਹੋਵੇਗੀ। ਜਬ ਤੱਕ ਸਿੰਘ ਕਿਰਤ ਕਰੇਗਾ, ਧਰਮਸ਼ਾਲਾ ਦੀ ਕਰੇਗਾ। ਜਿਸ ਤਰ੍ਹਾਂ ਮੁਹੰਮਦ ਪੈਗੰਬਰ ਦੀ ਸ਼ਰ੍ਹਾ ਵਾਲੇ ਜੋ ਮੁਸਲਮਾਨ ਹੈ, ਉਹ ਪਿੰਡਾਂ ਵਿੱਚ ਜਾ ਕੇ ਉਪਦੇਸ਼ ਕਰਦੇ ਇਹੀ ਕਹਿੰਦੇ ਹੈ, ਇਸ ਸ਼ਰ੍ਹਾ ਨੂੰ ਕਬੂਲ ਕਰੋ। ਹਿੰਦੂਆਂ ਨੂੰ ਇਹ ਬਾਤ ਗੁਰੀ ਮਾਲੂਮ ਦਿੰਦੀ ਰਹੀ। ਉਹਨਾਂ ਨੇ ਇਹ ਬਾਤ ਸਮਝ ਕੇ ਰੋਟੀ ਦੇ ਬਹਾਨੇ ਘਰ ਲਿਜਾ ਕੇ ਨਾਲੇ ਤਾੜਨਾ ਕੀਤੀ, ਨਾਲੇ ਘਰੋਂ ਕੱਢ ਦਿਆ ਔਰ ਕਿਹਾ, ਇਹ ਉਪਦੇਸ਼ ਤੁਸਾਂ ਫੇਰ ਨਹੀਂ ਕਰਨਾ। ਉਸਨੇ ਇੱਕ ਨਾ ਮੰਨੀ। ਰੋਜ਼ ਕਹਿਣੇ ਸੇ ਬਹੁਤ ਸਿੰਘ ਮੁਸਲਮਾਨ ਹੋ ਗਏ ਹੈ। ਸਿੰਘਾਂ ਨੇ ਬਹੁਤ ਹਾਹਾਕਾਰ ਕਰੀ ਔਰ ਗੁਰੂ ਜੀ ਅੱਗੇ ਜਾ ਪ੍ਰਾਰਥਨਾ ਕੀਤੀ। ਗੁਰੂ ਜੀ ਸੁਣ ਕੇ ਉਪਦੇਸ਼ ਕੀਆ, ਆਪਣੀ ਧਰਮਸ਼ਾਲਾ ਵਿੱਚ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਖੋਲੋ ਤੇ ਭਾਈ ਨੂੰ ਆਖੋ ਉਪਦੇਸ਼ ਕਰੇ। ਸਿੱਖਾਂ ਨੂੰ ਜਦ ਆਪਣੇ ਮਜ਼ਹਬ ਦੀ ਖਬਰ ਹੋਵੇਗੀ, ਉਦੋਂ ਆਪ ਹੀ ਸਮਝ ਜਾਣਗੇ ਇਹ ਸੱਚਾ ਉਪਦੇਸ਼ ਹੈ। ਸੱਚ ਅੱਗੇ ਝੂਠ ਆਪੇ ਹੀ ਲੁਕ ਜਾਵੇਗਾ। ਜਿਹੜੇ ਸਾਧ ਫਕੀਰ ਹੈ, ਸਿਰ ਮੁੰਨੇ, ਇਹਨਾਂ ਦਾ ਕੁਝ ਉਪਦੇਸ਼ ਨਹੀਂ ਲੱਗੇਗਾ। ਉਹਨਾਂ ਨੂੰ ਦਰਗਾਹੇ ਜਾ ਕੇ ਸਜ਼ਾ ਮਿਲੇਗੀ, ਸੂਲੀ ਚੜਾਏ ਜਾਣਗੇ। ਕਿਉਂ ਜੋ ਪਰਮੇਸ਼ਵਰ ਨੇ ਕੇਸ ਬਖਸ਼ੇ, ਇਹਨਾਂ ਨੇ ਕਬੂਲ ਨਾ ਕੀਤੇ। ਸ਼ਬਦ ਹੁਕਮੇ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮੋਹਲੋ ਪਾਈਸੀ। ਧਰਮਰਾਜ ਪਾਸ ਜਾ ਕੇ ਹਾਲ ਹਾਲ ਕਰਨਗੇ, ਤਬ ਫੇਰ ਧਰਮਰਾਜ ਭੁੱਲ ਬਖਸ਼ੇਗਾ। ਅੱਗੇ ਇਹ ਵਾਰਤਾ ਨਾ ਕਰਾਂਗੇ। ਤੇ ਧਰਮਰਾਜ ਨੇ ਸਰਾਪ ਦਿਆ, ਤੁਸੀਂ ਇਹਨਾਂ ਗ੍ਰਹਿਸਤੀਆਂ ਦੇ ਬੂਹੇ ਬੂਹੇ ਮੰਗਦੇ ਫਿਰੋਗੇ। ਔਰ ਸਿੱਖ ਨੂੰ ਇਹ ਹੁਕਮ ਕੀਤਾ ਗੁਰੂ ਜੀ ਨੇ, ਇਹਨਾਂ ਦੀ ਸੰਗਤ ਕਰਨੀ ਨਹੀਂ। ਇਹ ਲੂਣ ਹਰਾਮ ਹਨ, ਜਿਸ ਦਾ ਖਾਂਦੇ ਹਨ ਉਸ ਦਾ ਬੁਰਾ ਕਰਦੇ ਹਨ। ਉਹਨਾਂ ਦੇ ਪੁੱਤਰਾਂ ਨੂੰ ਸਿਰ ਮੂੰਹ ਮੁੰਨ ਕੇ ਫਕੀਰ ਕਰ ਲੈਂਦੇ ਹਨ। ਜਿਹੜਾ ਸਿੰਘ ਹੋ ਕੇ ਆਪਣੇ ਗੁਰੂ ਨੂੰ ਛੱਡ ਕੇ ਦੂਜੇ ਦਾ ਉਪਦੇਸ਼ ਗ੍ਰਹਿਣ ਕਰਦਾ ਹੈ, ਉਹ ਸਾਨ ਕੀ ਨਿਆਈ ਭਰਮਦਾ ਫਿਰਦਾ ਹੈ। ਉਪਦੇਸ਼ ਸਿੰਘਾਂ ਸੁਣ ਕੇ ਅਰਜ਼ ਕੀਤੀ, ਸਾਨੂੰ ਬਖਸ਼ੋ ਜੀ। ਗੁਰਾਂ ਬਚਨ ਕੀਤਾ, ਉਪਦੇਸ਼ ਗੁਰੂ ਗ੍ਰੰਥ ਸਾਹਿਬ ਜੀ ਕਾ ਮੰਨੋ, ਇਹ ਤੁਹਾਡਾ ਗੁਰੂ ਹੈ। ਜੋ ਇਹਨਾਂ ਪਰ ਭਰੋਸਾ ਕਰੇਗਾ, ਬਾਣੀ ਕਰੇਗਾ, ਹੱਥਾਂ ਕਰਕੇ ਸੇਵਾ ਕਰੇਗਾ, ਅਭਿਆਗਤਾਂ ਨੂੰ ਜਲ ਛਕਾ ਕੇ ਬਸਤਰ ਦੇਵੇ, ਅੰਨ ਦੇਵੇ, ਗੁਰੂ ਜੀ ਆਪ ਉਸ ਨੂੰ ਧਰਮਰਾਜ ਥੀਂ ਤੇ ਜਮਾਂ ਥੀਂ ਛੁਡਾਉਣਗੇ। ਸ਼ਬਦ ਇਹ ਲੋਕ ਸੁਖੀਏ ਪਰਲੋਕ ਸੋਹਿਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।